ਅਸੀਂ ਜਿਹੜਾ ਸਾਡਾ ਲੁਧਿਆਣੇ ਵੀ ਪੁਰਾਣਾ 50 ਸਾਲ ਪਹਿਲਾਂ ਭਵਨ ਜਾਂ ਦਫ਼ਤਰ ਬਣਿਆ ਹੋਇਆ, ਜਿੱਥੇ ਅਸੀਂ ਹਰੇਕ ਮਹੀਨੇ 10 ਤਰੀਕ ਮੀਟਿੰਗ ਕਰਦੇ ਹਾਂ। ਇਸੇ ਤਰ੍ਹਾਂ ਜ਼ਿਲ੍ਹੇ ਮੋਗੇ ਦੇ ਵਿੱਚ ਵੀ ਸਾਨੂੰ ਜਗ੍ਹਾ ਦਾਨ ਮਿਲੀ ਸੀਗੀ ਤੇ ਉਹ ਬੜੇ ਚਿਰ ਤੋਂ ਮੰਗ ਸੀ ਵੀ ਅਸੀਂ ਇੱਥੇ ਦਫ਼ਤਰ ਬਣਾਇਆ ਜਾਵੇ। ਅੱਜ ਇਹ ਜਿਹਾ ਸੁਭਾਗ ਪ੍ਰਾਪਤ ਹੋਇਆ, ਸਾਰਿਆਂ ਨੇ ਰਲ ਕੇ ਕੁਛ ਮਦਦ ਵੀ ਹੋਈ ਆ, ਕਈਆਂ ਜਥੇਬੰਦੀਆਂ ਨੇ ਮਦਦ ਲਈ ਕਿਹਾ ਵੀ ਆ ਵੀ ਤੁਸੀਂ ਦਫ਼ਤਰ ਬਣਾਓ, ਵੀ ਇੱਥੇ ਮੀਟਿੰਗ ਕਰਿਆ ਕਰਾਂਗੇ। ਤੇ ਹਰ ਜਥੇਬੰਦੀ, ਇਕੱਲੀ ਸਾਡੀ ਜਥੇਬੰਦੀ ਕਿਸਾਨ ਜਥੇਬੰਦੀ ਨਹੀਂ, ਹਰ ਜਥੇਬੰਦੀ ਨੂੰ ਖੁੱਲ੍ਹ ਹੋਊਗੀ ਇੱਥੇ। ਅਸੀਂ ਮੀਟਿੰਗ, ਜਿਵੇਂ ਸਾਡਾ ਲੁਧਿਆਣੇ ਆਫਿਸ ਆ, ਅਸੀਂ ਕੋਈ ਵੀ ਜਥੇਬੰਦੀ ਉੱਥੇ ਮੀਟਿੰਗ ਕਰਨਾ ਚਾਹੁੰਦੀ ਆ, ਉਹ ਮੀਟਿੰਗ ਉੱਥੇ ਕਰ ਸਕਦੀ ਆ। ਇਸ ਤਰ੍ਹਾਂ ਦਾ ਅਸੀਂ ਇਹ ਭਵਨ ਇਹਦਾ ਨੀਂਹ ਪੱਥਰ ਅੱਜ ਰੱਖਣ ਆ ਰਹੇ ਹਾਂ ਤੇ ਮਹਾਂਪੁਰਸ਼ ਇੱਥੇ ਸੰਤ ਜੀ ਆ ਰਹੇ ਨੇ, ਉਹ ਇਹਨਾਂ ਦਾ ਨੀਂਹ ਪੱਥਰ ਰੱਖਣ।
ਇਹਨੂੰ ਆਪਾਂ ਕਿਸਾਨ ਭਵਨ ਕਹਿ ਸਕਾਂਗੇ ਜੀ?
ਹਾਂ, ਕਿਸਾਨਾਂ ਲਈ ਮੀਟਿੰਗ ਕੋਈ ਵੀ ਪਾਰਟੀ ਆ, ਕੋਈ ਟੀਚਰ ਯੂਨੀਅਨ ਆ, ਕੋਈ ਵੀ ਪਾਰਟੀ ਆ, ਉਹਨਾਂ ਨੂੰ ਅਸੀਂ ਦਿਆ ਕਰਾਂਗੇ, ਉਹ ਆਪਦੀ ਮੀਟਿੰਗ ਇੱਥੇ ਕਰ ਸਕਦੇ ਆ।
ਇਸ ਗੱਲ ਦੀ ਸਮੁੱਚੀ ਸੰਗਤ ਨੂੰ, ਸਮੁੱਚੇ ਮੋਗੇ ਜ਼ਿਲ੍ਹੇ ਨੂੰ, ਸਾਡੀ ਪੰਜਾਬ ਦੀ ਟੀਮ ਨੂੰ, ਹਰ ਇੱਕ ਕਿਸਾਨ ਵਰਗ ਨੂੰ ਅਸੀਂ ਇਸ ਗੱਲ ਦੀ ਵਧਾਈ ਦਿੰਦੇ ਹਾਂ ਜੋ ਸਾਡਾ ਅੱਜ ਮੋਗੇ ਦੇ ਵਿੱਚ ਬੜਾ ਪੁਰਾਣਾ ਦਫ਼ਤਰ ਅੱਜ ਤੋਂ 15 ਸਾਲ ਪਹਿਲਾਂ ਕਿਸੇ ਨੇ ਦਾਨ 'ਚ ਦਿੱਤਾ ਸੀ, ਉਹ ਅੱਜ ਸਾਡੇ ਦਫ਼ਤਰ ਦੇ ਨੀਂਹ ਪੱਥਰ ਅਸੀਂ ਰੱਖ ਰਹੇ ਹਾਂ। ਜੋਗੇ ਵਾਲੇ ਮਹਾਂਪੁਰਸ਼ਾਂ ਤੋਂ ਸਤਿਕਾਰਯੋਗ ਬਾਬਾ ਕਰਨੈਲ ਸਿੰਘ ਜੀ, ਸਾਡੀਆਂ ਪੰਜ ਮਹਾਨ ਆੜ੍ਹਤੀਆ ਐਸੋਸੀਏਸ਼ਨ ਤੇ ਵਿਸ਼ਵਕਰਮਾ ਯੂਨੀਅਨ ਦੇ ਪ੍ਰਧਾਨ, ਪੱਲੇਦਾਰ ਯੂਨੀਅਨ ਦੇ ਪ੍ਰਧਾਨ, ਇਸ ਤਰ੍ਹਾਂ ਅਸੀਂ 5-7 ਨੁਮਾਇੰਦੇ ਅਸੀਂ ਚੁਣੇ ਆ, ਉਹਨਾਂ ਤੋਂ ਅਸੀਂ ਇਹ ਅੱਜ ਦਫ਼ਤਰ ਦਾ ਉਦਘਾਟਨ ਕਰਾ ਰਹੇ ਹਾਂ ਤੇ ਸਾਰਿਆਂ ਨੂੰ ਮੁਬਾਰਕਬਾਦ ਦਿੰਦੇ ਹਾਂ ਅਸੀਂ।
ਮਹਾਂਪੁਰਸ਼ਾਂ ਤੋਂ ਇਹ ਸਾਡੇ ਬਣ ਰਹੇ ਦਫ਼ਤਰ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਬਣ ਰਹੇ ਦਫ਼ਤਰ ਦੇ ਵਿੱਚ ਅਸੀਂ ਅੱਜ ਨੀਂਹ ਪੱਥਰ ਰੱਖਣ ਜਾ ਰਹੇ ਹਾਂ। ਇਹ ਜਿਹੜਾ ਅੱਜ ਤੋਂ ਕੋਈ 2008 ਦੇ ਵਿੱਚ ਸਾਨੂੰ ਇੱਥੇ ਦਾਨ ਕੀਤਾ ਗਿਆ ਸੀ ਥਾਂ ਇਹ, ਤੇ ਥੋੜ੍ਹਾ ਚਿਰ ਕੰਮਾਂ ਤਰ੍ਹਾਂ ਦੇ ਵਿੱਚ ਜਾਂ ਕਈ ਤਰ੍ਹਾਂ ਦੇ ਸੰਕਟ ਆਉਣ ਕਰਕੇ ਸਾਥੋਂ ਦਫ਼ਤਰ ਨਹੀਂ ਪੈ ਰਿਹਾ। ਹੁਣ ਅਸੀਂ ਲੋਕਾਂ ਦੇ ਸਹਿਯੋਗ ਨਾਲ, ਮੈਂ NRI ਵੀਰਾਂ ਨੂੰ ਵੀ ਬੇਨਤੀ ਕਰੂੰਗਾ ਵੀ ਅੱਜ ਸਾਡਾ ਇੱਕ ਹੈੱਡ ਆਫਿਸ ਲੁਧਿਆਣੇ ਦਫ਼ਤਰ ਹੈ, ਦੂਜਾ ਇਹ ਭਾਰਤੀ ਕਿਸਾਨ ਯੂਨੀਅਨ ਦਾ ਬਹੁਤ ਦੋ ਮੰਜ਼ਿਲਾ ਦਫ਼ਤਰ ਬਣ ਰਿਹਾ। ਸਾਰੇ NRI ਵੀਰ ਮੇਰੇ ਸਹਿਯੋਗ ਕਰਨ। ਦੂਸਰੀ ਬੇਨਤੀ, ਇੱਥੇ ਜਿੰਨੇ ਆਏ ਸਾਰੇ ਕਿਸਾਨ ਵੀਰ ਵੀ ਆ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਇਹ ਦਫ਼ਤਰ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਓ। ਅਸੀਂ ਸਾਰੀਆਂ ਪਾਰਟੀਆਂ, ਕੋਈ ਸਾਡੀ ਪਾਰਟੀ, ਕਾਂਗਰਸ ਵਾਲੇ ਆ ਜਾਣ, ਅਕਾਲੀ ਆ ਜਾਣ, ਕਾਮਰੇਡ ਆ ਜਾਣ, ਸਾਰੀਆਂ ਯੂਨੀਅਨ, ਭਾਰਤੀ ਜਨਤਾ ਪਾਰਟੀ ਵਾਲੇ ਜੋ ਆ ਜਾਣ ਇੱਥੇ, ਅਸੀਂ ਉਹਨਾਂ ਨੂੰ ਦਫ਼ਤਰ ਦੇ ਵਿੱਚ ਥਾਂ ਦਿਆਂਗੇ ਆਣ ਕੇ ਦਫ਼ਤਰ, ਪਰ ਸਾਡਾ ਸਹਿਯੋਗ ਜ਼ਰੂਰ ਦਿਓ, ਇਹ ਸਾਡੀ ਬੇਨਤੀ ਹੈ। ਇਹਦੇ ਵਿੱਚ ਅਸੀਂ ਸਾਰੇ ਦੋ ਮੰਜ਼ਿਲਾ ਦਫ਼ਤਰ ਬਣਾ ਕੇ ਥੱਲੇ ਵਾਲਾ ਅਸੀਂ ਛੱਡਿਆ ਹੋਇਆ ਬੇਸਮੈਂਟ ਬਣਾਈ, ਉੱਤੇ ਅਸੀਂ ਦਫ਼ਤਰ 20 ਫੁੱਟ ਚੰਗੇ, ਜਿੰਨਾ ਸਾਥੋਂ ਜ਼ੋਰ ਲੱਗੇ ਸੀ ਉਹਨਾਂ ਵੱਧ ਤੋਂ ਵੱਧ ਇੱਥੇ ਦਫ਼ਤਰ ਬਣਾਵਾਂਗੇ। ਇਹੀ ਬੇਨਤੀ ਹੈ ਸਾਡੀ।
ਆਪਾਂ ਹਮੇਸ਼ਾ ਕਹਿੰਦੇ ਹਾਂ ਵੀ ਕਿਸਾਨ ਦਾ ਦਿਲ ਜਿਹੜਾ ਹੈ ਉਹ ਸਭ ਤੋਂ ਵੱਡਾ ਦਿਲ ਮੰਨਿਆ ਜਾਂਦਾ ਹੈ ਕਿ ਰੱਬ ਜੋ ਦਿੰਦਾ ਹੈ ਉਹ ਕਿਸਾਨ ਉਸੇ 'ਚ ਖੁਸ਼ ਰਹਿੰਦਾ ਹੈ ਵੀ ਅਗਰ ਚੰਗੀ ਫਸਲ ਦੇਤੀ ਤਾਂ ਖੁਸ਼ ਹੈਗੇ, ਰੱਬ ਨੂੰ ਨਹੀਂ ਮਨਜ਼ੂਰ ਸੀਗੀ, ਫਸਲ ਖਰਾਬ ਹੋ ਗਈ ਤਾਂ ਖੁਸ਼ ਰਹਿੰਦਾ ਹੈ। ਅੱਜ ਉਸੇ ਚੀਜ਼ ਨੂੰ ਦੇਖਦੇ ਹੋਏ ਅੱਜ ਜਿਹੜੀ ਚੀਜ਼ ਫੀਲ ਹੁੰਦੀ ਪਈ ਹੈ ਵੀ ਜਿੱਥੇ ਕੁਛ ਇਹਦਾ ਵੀ ਹੈ, ਦੇਸ਼ 'ਚ ਕੁਛ ਅੰਦੋਲਨ ਚੱਲਦਾ ਪਿਆ ਹੈ। ਅਸੀਂ 3 ਸਾਲ ਪਹਿਲਾਂ ਵੀ ਇੱਕ ਅੰਦੋਲਨ ਦੇਸ਼ ਨੇ ਸਾਹਮਣਾ ਕੀਤਾ ਹੈਗਾ। ਅੱਜ ਆਹ ਚੀਜ਼ ਦੇਖ ਕੇ ਲੱਗਦਾ ਹੈ ਕਿ ਜਿਹੜੇ ਕਿਸਾਨ ਹੈ, ਜਿਹੜੀ ਯੂਨੀਅਨਸ ਹੈਗੀਆਂ ਆ, ਦੇਸ਼ ਦੇ ਭਲੇ ਲਈ, ਹਿੰਦੁਸਤਾਨ ਦੇ ਭਲੇ ਲਈ ਤੇ ਇੱਕ ਸਮਾਜ ਦੇ ਭਲੇ ਲਈ ਜਿਹੜਾ ਕੰਮ ਕਰਦੀਆਂ ਹੈਗੀਆਂ, ਉਹ ਕੋਈ ਨਹੀਂ ਕਰ ਸਕਦਾ। ਮੈਂ ਅੱਜ ਲੱਖੋਵਾਲ ਯੂਨੀਅਨ ਦੇ ਪ੍ਰਧਾਨ ਜੀ ਹੈਗੇ ਭੁਪਿੰਦਰ ਜੀ, ਸਟੇਟ ਦੇ ਪ੍ਰਧਾਨ ਜੀ ਹੈ ਬਾਬਾ ਜੀ, ਸਾਰੇ ਇੱਥੇ ਇਹਨਾਂ ਦੀ ਐਸੋਸੀਏਸ਼ਨ ਦੇ ਸਾਰੇ ਬੰਦੇ ਖੜੇ ਹੈ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਸਾਨੂੰ ਬਤੌਰ, ਮੈਂ ਇਹਨਾਂ ਨੂੰ ਪੁੱਛਿਆ ਵੀ, ਮੈਂ ਕਿਹਾ ਤੁਸੀਂ ਡਾਕਟਰ ਸੀਮਾਂਤ ਨੂੰ ਫੋਨ ਕੀਤਾ ਹੈ ਕਿ ਡਾਕਟਰ ਸੀਮਾਂਤ ਗਰਗ ਡਿਸਟ੍ਰਿਕਟ ਬੀਜੇਪੀ ਪ੍ਰਧਾਨ ਨੂੰ ਫੋਨ ਕੀਤਾ ਹੈ? ਕਹਿੰਦੇ ਅਸੀਂ ਸੀਮਾਂਤ ਗਰਗ ਡਿਸਟ੍ਰਿਕਟ ਬੀਜੇਪੀ ਪ੍ਰਧਾਨ ਨੂੰ ਫੋਨ ਕੀਤਾ ਹੈ ਵੀ ਤੁਸੀਂ ਆਣਾ ਹੈਗਾ। ਮੈਂ ਦੁਬਾਰਾ ਕਨਫਰਮ ਕੀਤਾ ਇਹਨਾਂ ਤੋਂ, ਕਹਿੰਦੇ ਨਹੀਂ, ਤੁਸੀਂ ਬੀਜੇਪੀ ਨੂੰ ਹੀ ਅਸੀਂ ਫੋਨ ਕੀਤਾ, ਤੁਸੀਂ ਇੱਥੇ ਆਣਾ ਹੈ। ਆਹ ਚੀਜ਼ ਦਰਸਾਉਂਦੀ ਹੈਗੀ ਹੈ ਕਿ ਜਿਹੜੇ ਲੋਕ ਪੰਜਾਬ ਦੀ ਤਰੱਕੀ ਦੀਆਂ ਗੱਲਾਂ ਕਰਦੇ ਹੈ, ਜਿਹੜੇ ਲੋਕ ਪੰਜਾਬ ਨੂੰ ਇੱਕ ਉਚਾਈਆਂ ਤੱਕ ਲੈ ਕੇ ਜਾਣਾ ਚਾਹੁੰਦੇ ਹੈ, ਜਿਹੜੇ ਲੋਕ ਪੰਜਾਬ ਨੂੰ ਆਏ ਚਾਹੁੰਦੇ ਹੈ ਵੀ ਅਸੀਂ ਗਲੋਬਲ ਹੋ ਜਾਈਏ, ਅਸੀਂ ਦੁਨੀਆ ਦੇ ਦੂਜੇ ਨੰਬਰ ਤੇ ਹੁੰਦੇ ਸੀਗੇ ਆਪਣੇ ਦੇਸ਼ ਦੇ ਇਕਨੋਮੀ 'ਚ, ਅਸੀਂ ਹੁਣ 16ਵੇਂ ਨੰਬਰ ਤੇ ਪਹੁੰਚ ਗਏ ਹਾਂ। ਆਹ ਉਹ ਸੋਚ ਜਿਹੜੀ ਅੱਜ ਦੀ ਸੋਚ ਮੈਨੂੰ ਦਿਖ ਰਹੀ ਹੈ, ਅੱਜ ਮੈਨੂੰ ਸਮਝ ਆ ਰਿਹਾ ਹੈ ਕਿ ਆਉਣ ਵਾਲੇ ਸਮੇਂ 'ਚ ਅਸੀਂ ਅਗਰ 16ਵੇਂ ਨੰਬਰ ਤੇ ਹੈ, ਅਸੀਂ ਛੇਤੀ ਦੂਜੇ ਨੰਬਰ ਤੇ ਜਿੱਥੇ ਅਸੀਂ ਪਹਿਲਾਂ ਹੁੰਦੇ ਸੀ ਤੇ ਪਹਿਲੇ ਨੰਬਰ ਦੀ ਇਕਨੋਮੀ ਜਲਦੀ ਹੀ ਆਉਣ ਵਾਲੇ ਸਮੇਂ 'ਚ ਅਸੀਂ ਬਣ ਜਾਵਾਂਗੇ। ਤੇ ਮੈਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਯੂਨੀਅਨ ਦਾ ਜਿਨ੍ਹਾਂ ਨੇ ਸਾਨੂੰ, ਸਾਡੀ ਟੀਮ ਨੂੰ ਨਿਯੋਤਾ ਦਿੱਤਾ ਤੇ ਅਸੀਂ ਅੱਜ ਸਪੈਸ਼ਲੀ ਨੀਂਹ ਪੱਥਰ ਲਈ ਇੱਥੇ ਆਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।